ਸੱਤੀ ਤੀਹ।
ਸਪੈਸ਼ਲ ਐਡੀਸ਼ਨ ਇਹ ਦੋ ਹਜ਼ਾਰ ਉੱਨੀ ਮਾਡਲ ਆ ਬਾਈ, ਬਰਨਾਲੇ ਦਾ ਨੰਬਰ ਹੈ।
ਓਕੇ।
ਕੋੜਾ ਬੰਪਰ ਮੋਟੇ ਵਾਲਾ ਲੱਗਿਆ ਹੋਇਆ, ਐ ਨਹੀਂ ਹੈਗਾ ਵੀ ਇੱਕ ਵਪਾਰੀ ਨਹੀਂ ਬਣਾ ਕੇ ਲਾ ਦੇ ਚਾਦਰ ਜੀ, ਮਤਲਬ ਜਿੰਨਾ ਹੈਗਾ ਸਮਾਨ ਉਵੇਂ ਹੀ ਓਰੀਜਨਲ ਅਗਲੇ ਦੇ।
ਹੂੰ ਹਾਂ ਹਾਂ, ਠੋਸ ਹੈ, ਬਾਜ ਵੀ ਨਹੀਂ ਨਿਕਲਦੀ, ਗੱਲ ਤੇ ਇਹ ਹੈ ਹਨਾ।
ਹਾਂ ਹਾਂ, ਮਤਲਬ ਨਾਲ ਦੇ ਟਾਇਰ ਆ ਬਾਈ ਪੈਂਹਠ ਤੋਂ ਸੱਤਰ ਪੈਸੇ, ਸਾਰਾ ਟਰੈਕਟਰ ਓਰੀਜਨਲ ਆ ਬਾਈ।
ਅੱਛਾ, ਓਕੇ, ਗੁੱਡ।
ਇੰਨਾ ਵੀ ਤਿਆਰ ਹੈ ਉਹ ਵੀ ਦੱਸਾਂਗੇ, ਕੋਈ ਗੱਲ ਨਹੀਂ।
ਹਾਂ,
ਐ ਨਹੀਂ ਹੈਗਾ ਬਾਈ ਅਗਲਾ ਸੌ ਦੋ ਸੌ ਕਿਲੋਮੀਟਰ ਤੁਰਿਆ ਆਉਂਦਾ ਯਾਰ, ਆ ਕੇ ਰੰਗੇ ਨਿਕਲੀ ਜਾਂਦੇ ਬਾਈ, ਜਲੂਸ ਨਿਕਲ ਜਾਂਦਾ।
ਚਾਹੀਦਾ ਵੀ ਵੀਰੇ, ਬਿਲਕੁਲ।
ਇਹ ਮੇਰੀ ਗੱਲ ਸੁਣੋ, ਲੈ ਕੇ ਤਾਂ ਇਹਨੂੰ ਕਿਸਾਨ ਭਰਾ ਹੀ ਜਾਊ ਹਨਾ ਬਾਈ, ਅਗਲਾ ਛੇ ਮਹੀਨਿਆਂ 'ਚ ਯਾਰ ਹੱਡ ਗਾਲ ਲੈਂਦਾ, ਮਸਾਂ ਪੈਸੇ ਇਕੱਠੇ ਹੁੰਦੇ ਹਨਾ, ਵੀ ਆਪਾਂ ਉਹ ਚੀਜ਼ ਬੰਦੇ ਨਾਲ ਯਾਰ ਜਾ ਕੇ ਬਦਾਣਾ ਵੰਡ ਕੇ ਖੁਸ਼ੀ ਨਾ ਹੋਏ, ਉਹਦਾ ਕੀ ਫਾਇਦਾ।
ਲੋਕੜਾ। ਹੂੰ, ਬਿਲਕੁਲ ਜੀ। ਹਾਂ, ਸਹੀ ਗੱਲ ਹੈ ਜੀ। ਓਏ ਹੋਏ, ਹਰ ਦਮ ਗੱਲ ਹੱਸ ਕੇ ਕਰਨੀ ਮਰਦਾਂ ਦਾ ਕੰਮ ਨਹੀਂ, ਗਾਊ ਕੀ ਮਿਰਜ਼ਾ ਜੀ ਦੀ ਸਾਥੀ ਵਿੱਚ ਦਮ ਨਹੀਂ, ਝੂਠਾ ਕੋਈ ਸਾਬਤ ਕਰਦੇ ਗਿੱਲ ਦੇ ਵਿਚਾਰਾਂ ਨੂੰ, ਇੱਜ਼ਤਾਂ ਦੀ ਸਾਰ ਨਹੀਂ ਹੁੰਦੀ ਰੰਨਾਂ ਬਦਕਾਰਾਂ ਨੂੰ। ਮਿੱਤਰੋ, ਮੈਂ ਲੈਣਾ ਕਿਉਂ ਬੋਲੀਆਂ ਨੇ, ਕਿਉਂਕਿ ਅੱਜ ਇਸ ਗੀਤਕਾਰ ਦੇ ਪਿੰਡ ਕੱਲੋਂ ਦੇ ਵਿੱਚ ਪਹੁੰਚੇ ਹੋਏ ਆ, ਜ਼ਿਲ੍ਹਾ ਮਾਨਸਾ ਦੇ ਵਿੱਚ, ਤੇ ਬਾਈ ਮੰਗਲਦੀਪ ਦੇ ਘਰੇ ਪਹੁੰਚਿਆ। ਮਿੱਤਰੋ, ਬਹੁਤ ਜ਼ਿਆਦਾ ਟਰੈਕਟਰ ਹੁੰਦੇ ਨੇ ਬਾਈ ਉਹਨਾਂ ਲਵੇ, ਬਹੁਤ ਘੈਂਟ ਕੰਮ ਹੈ ਟਰੈਕਟਰਾਂ ਦਾ, ਤੇ ਵਾਜਬ ਰੇਟਾਂ ਦੇ ਵਿੱਚ ਵਧੀਆ ਜੇ ਟਰੈਕਟਰ ਲੈਣੇ ਆ ਤਾਂ ਚੁੱਪ ਕਰਕੇ ਪਿੰਡ ਕੱਲੋ ਤੇ ਜ਼ਿਲ੍ਹਾ ਮਾਨਸਾ ਦੇ ਵਿੱਚ ਇੱਕ ਵਾਰੀ ਜ਼ਰੂਰ ਗੇੜਾ ਮਾਰ ਕੇ ਜਾਇਓ। ਅੱਜ ਕਿਹੜੇ ਕਿਹੜੇ ਟਰੈਕਟਰ ਨੇ, ਕੀ ਰੇਟ ਦੇ ਵਿੱਚ ਬਣਨਗੇ, ਸਾਰਾ ਫੁੱਲ ਡਿਟੇਲ ਦੇ ਵਿੱਚ ਦੱਸ ਦਈਏ। ਪਹਿਲਾਂ ਆਪਾਂ ਬਾਈ ਨੂੰ ਮਿਲਾਉਂਦੇ ਆ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਮੰਗਲਦੀਪ?
ਸਤਿ ਸ਼੍ਰੀ ਅਕਾਲ ਬਾਈ, ਉੱਚੀ ਹੋ? ਠੀਕ ਹੋ ਬਾਈ? ਵਧੀਆ।
ਠੀਕ ਹੋ ਜੀ?
ਹਾਂ, ਸਤਿ ਸ਼੍ਰੀ ਅਕਾਲ ਜਿੰਨੇ ਵੀ ਦੇਖਣ ਵਾਲੇ ਮੇਰੇ ਮਿੱਤਰ ਸੱਜਣ ਪਿਆਰੇ ਨੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਹਾਂਜੀ,
ਬਾਈ ਭੱਟੀ ਤੇਰਾ ਵੀ ਬਹੁਤ ਬਹੁਤ welcome ਮੇਰੇ ਕੋਲੇ ਪਹੁੰਚਣ ਲਈ।
ਮੋਸਟ welcome ਵੀਰੇ, ਧੰਨਵਾਦ ਤੁਹਾਡਾ ਹਨਾ।
ਠੀਕ,
ਤੇ ਬਾਈ ਮੈਨੂੰ ਇਹ ਦੱਸਿਓ, ਕਿੰਨਾ ਸਮਾਂ ਹੋ ਗਿਆ ਪਹਿਲਾਂ ਤੁਹਾਨੂੰ ਟਰੈਕਟਰ ਦਾ ਕੰਮ ਕਰਦੇ ਨੂੰ?
ਆਪਾਂ ਨੂੰ ਬਾਈ ਪਹਿਲਾਂ ਪਾਪਾ ਜ਼ਿਆਦਾ ਕਿਰਾਏ ਦਾ ਕੰਮ ਜ਼ਿਆਦਾ ਕਰਦੇ ਸੀਗੇ ਅਸੀਂ, ਮਤਲਬ ਥੋੜ੍ਹੇ ਟਾਈਮ ਦੇ ਆ ਬਾਈ, ਅਸੀਂ ਕੰਮ ਥੋੜ੍ਹਾ ਜਿਹਾ ਲੌਂਗ ਤਾਂ ਕਰੇ।
ਅੱਛਾ
ਦੋ ਹਜ਼ਾਰ ਸੋਲਾਂ ਦੀ ਐਂਟਰੀ ਹੈ ਸਾਡੀ, ਦੋ ਹਜ਼ਾਰ ਸੋਲਾਂ 'ਚ ਐਂਟਰੀ ਹੈ ਸਾਡੀ ਫਸਟ ਟਾਈਮ ਦੀ।
ਅੱਛਾ, ਸੋਲਾਂ ਦੇ ਵਿੱਚ ਐਂਟਰੀ ਆ। ਓਕੇ, ਠੀਕ, ਹਾਂਜੀ,
ਛੋਟੇ ਮੋਟੇ ਟਰੈਕਟਰ ਲੈਂਦੇ ਸੀ ਬਾਈ, ਉਦੋਂ ਬਾਅਦ ਸੋਚਿਆ ਮੈਂ ਕਿਹਾ ਜੀ ਫਿਰ ਜਦੋਂ ਕੰਮ ਕਰਨਾ ਹੀ ਹੈ ਤਾਂ ਕਰੋ, ਨਹੀਂ ਛੱਡੋ।
ਹਾਂ, ਸਹੀ ਗੱਲ ਹੈ।
ਮਤਲਬ ਬਾਪੂ ਕਹਿੰਦਾ ਫਿਰ ਚੱਕ ਦੇ ਫੱਟੇ, ਫੇਰ ਨਹੀਂ ਬਾਈ ਕਦੇ ਪਿੱਛੇ ਮੁੜ ਕੇ ਦੇਖਿਆ।
ਹੂੰ
ਅੱਜ ਵੀ ਤੂੰ ਐਸਾ ਲਾ ਵੀ ਚਾਲੀ ਪੰਤਾਲੀ ਕੱਲਾ ਮੂੰਹ ਦੀ ਗੱਲ ਕਹਿਣ ਨਾਲ ਨਹੀਂ, ਪੰਤਾਲੀ ਟਰੈਕਟਰ ਹਾਜ਼ਰ ਹੈ।
ਹੂੰ ਬਿਲਕੁਲ ਜੀ, ਤੁਸੀਂ ਇਹ ਲਾ ਲਓ ਜੇ ਆਪਾਂ,
ਐ ਨਹੀਂ ਹੈਗਾ ਵੀ ਜਿਵੇਂ ਵੀ ਪੰਦਰਾਂ ਟਰੈਕਟਰ ਖੜਾਈ ਖੜਿਆਂ ਤੇ ਪੰਤਾਲੀ ਕਹਿ ਜਾਂਦਾ ਅਗਲਾ ਬਾਈ।
ਹੂੰ,
ਮਤਲਬ ਆਪਾਂ ਦਿਖਾਵਾਂਗੇ ਵੀ ਅੱਜ ਵੀਡੀਓ 'ਚ ਸਾਰੇ।
ਠੀਕ ਹੈ ਜੀ।
ਹਾਂ ਹਾਂ, ਇਹ ਤੋਂ ਕਰਾਂਗੇ ਬਾਈ।
ਇਹ ਸ਼ੁਰੂਆਤ ਇਸ ਟਰੈਕਟਰ ਤੋਂ ਕਰਦੇ ਹਾਂ, ਦੱਸਿਓ ਕਰੇ ਦੀ ਡਿਟੇਲ, ਕਿੰਨਾ ਮਾਡਲ ਹੈ, ਕੀ ਗੱਲਬਾਤ ਆ?
ਇਹ ਦੋ ਹਜ਼ਾਰ ਤੇਈ ਮਾਡਲ ਆ ਬਾਈ, ਮਾਨਸਾ ਨੰਬਰ, ਫਸਟ ਓਨਰ, ਛੇ ਸੌ ਘੰਟਾ ਜੈਨੂਅਨ ਚੱਲੇ।
ਅੱਛਾ, ਤੇਈ ਮਾਡਲ ਆ। ਹੂੰ, ਓਕੇ, ਓਰੀਜਨਲ ਛੇ ਸੌ ਘੰਟਾ।
ਹਾਂ, ਜੇ ਕੋਈ ਬੰਦਾ ਮੀਟਰ ਬੈਕ ਖੁੱਲਿਆ, ਕੋਈ ਟਾਇਰਾਂ ਦੇ ਜਾਂ ਨੰਬਰ ਲੱਗਿਆ ਸਾਬਤ ਕਰ ਦੇ, ਆਪਾਂ ਉਹ ਚੀਜ਼ ਦਾ ਹਰਜਾਨਾ ਦੇਵਾਂਗੇ ਅਗਲੇ ਨੂੰ, ਅੱਜ ਤੇਲ ਦਾ ਵੀ ਖਰਚਾ ਦੇਵਾਂਗੇ।
ਹੂੰ ਹੂੰ ਓਕੇ, ਠੀਕ ਹੈ ਜੀ। ਤੇ ਬਾਕੀ ਬਾਈ ਮੈਨੂੰ ਓਕੇ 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 ਤੇ ਇਹ ਚੱਲਿਆ ਕਿੰਨਾ ਕੁ ਹੋਇਆ?
ਹਾਂ, ਜਿਹੜੀ ਮਤਲਬ ਜਿੰਨੀ ਗੱਲ ਉਹ ਦੱਸ ਕੇ ਦੇਵਾਂਗੇ। ਹੂੰ ਇਹ ਦੋ ਛੇ ਸੌ ਘੰਟਾ ਬਾਈ, ਤੇਈ ਮਾਡਲ ਹੈ।
ਛੇ ਸੌ ਘੰਟਾ, ਮਾਨਸਾ ਦਾ ਨੰਬਰ ਹੈ, ਫਸਟ ਪਾਰਟੀ ਹੈ ਇਹ।
ਹਾਂ, ਮਾਨਸਾ ਨੰਬਰ ਹੈ, ਤੇਈ ਮਾਡਲ, ਫਸਟ ਓਨਰ ਬਾਈ।
ਇਹਦਾ ਰੇਟ ਕੀ ਹੈ ਬਾਈ?
ਇਹਦਾ ਰੇਟ ਹੈਗਾ ਜੀ ਸਵਾ ਦਸ ਲੱਖ ਰੁਪਈਆ।
ਸਵਾ ਦਸ ਲੱਖ।
ਹਾਂ, ਮਾਨਤਾਨ ਪੱਟੀ ਕਰ ਦਿਆਂਗੇ ਬਾਈ, ਕੋਈ ਜਿੰਨਾ ਤੂੰ ਕਹੇ ਕਰ ਦਿਆਂਗੇ।
ਮਾਨਤਾਨ ਕਿੰਨਾ ਕੁ ਹੋ ਜੂ ਇਹਦੇ ਵਿੱਚੋਂ? ਹੈਂ, ਪੂਰਿਆਂ ਦਾ ਬਣਾ ਦੋਗੇ?
ਦਸ ਲੱਖ ਦਾ ਟਰੈਕਟਰ ਦੇ ਦਿਆਂਗੇ, ਕੋਈ ਚੱਕਰ।
ਲੈ ਮਿੱਤਰੋ, ਆਜੂ ਕਰਾਂ, ਪੂਰੇ ਦਸ ਲੱਖ ਦਾ ਬਣ ਜੂ। ਤੇ ਬਈ ਜਿਹੜਾ ਆ ਖੜਾ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਦੇ ਵਿੱਚ ਸੱਤੀ ਤੀਹ।
ਸਪੈਸ਼ਲ ਐਡੀਸ਼ਨ ਇਹ ਦੋ ਹਜ਼ਾਰ ਉੱਨੀ ਮਾਡਲ ਆ ਬਾਈ, ਬਰਨਾਲੇ ਦਾ ਨੰਬਰ ਹੈ।
ਓਕੇ।
ਕੋੜਾ ਬੰਪਰ ਮੋਟੇ ਵਾਲਾ ਲੱਗਿਆ ਹੋਇਆ, ਐ ਨਹੀਂ ਹੈਗਾ ਵੀ ਇੱਕ ਵਪਾਰੀ ਨਹੀਂ ਬਣਾ ਕੇ ਲਾ ਦੇ ਚਾਦਰ ਜੀ, ਮਤਲਬ ਜਿੰਨਾ ਹੈਗਾ ਸਮਾਨ ਉਵੇਂ ਹੀ ਓਰੀਜਨਲ ਅਗਲੇ ਦੇ।
ਹੂੰ ਹਾਂ ਹਾਂ, ਠੋਸ ਹੈ, ਬਾਜ ਵੀ ਨਹੀਂ ਨਿਕਲਦੀ, ਗੱਲ ਤੇ ਇਹ ਹੈ ਹਨਾ।
ਹਾਂ ਹਾਂ, ਮਤਲਬ ਨਾਲ ਦੇ ਟਾਇਰ ਆ ਬਾਈ ਪੈਂਹਠ ਤੋਂ ਸੱਤਰ ਪੈਸੇ, ਸਾਰਾ ਟਰੈਕਟਰ ਓਰੀਜਨਲ ਆ ਬਾਈ।
ਅੱਛਾ, ਓਕੇ, ਗੁੱਡ।
ਹਾਂ, ਚੱਲਿਆ ਹੈਗਾ ਬਾਈ ਇਹ ਸਤਾਰਾਂ ਅਠਾਰਾਂ ਸੌ ਘੰਟਾ, ਕਨੋਪੀ ਕਨੂਪੀ ਬਣ।
ਕਨੋਪੀ ਸਤਾਰਾਂ ਅਠਾਰਾਂ ਸੌ ਘੰਟਾ ਮਿੱਤਰੋ ਚੱਲਿਆ ਹੋਇਆ, ਚੌਕੜਾ ਟਾਇਰਾਂ ਦਾ ਨਾਲ ਦਾ, ਤੇ ਬਰਨਾਲੇ ਦਾ ਨੰਬਰ ਹੈ।
ਹਾਂ, ਚੱਲਿਆ ਬਾਈ। ਹਾਂ, ਨਹੀਂ ਕਾਰਨ ਕੀ ਹੈ ਨਾ ਬਾਈ ਭੱਟੀ, ਅੱਜ ਦੀ ਘੜੀ ਕੀ ਹੋ ਗਿਆ ਨਾ, ਅਗਲਾ ਕਹਿੰਦਾ ਸਪੈਸ਼ਲ ਐਡੀਸ਼ਨ, ਹਰ ਇੱਕ ਲੋਕਾਂ ਨੇ ਬਾਈ ਪਾ ਪਾ ਟਾਇਰ ਇਹ ਹਜ਼ਾਰ ਹਜ਼ਾਰ ਸੱਤ ਸੱਤ ਸੌ ਘੰਟੇ ਦੇ ਕਰੀਬ।
ਹਾਂ ਹਾਂ,
ਆਪਾਂ ਜਿੰਨੀ ਗੱਲ ਉਹ ਦੱਸ ਕੇ ਦੇਵਾਂਗੇ ਅਗਲੇ ਦੇ ਸਾਹਮਣੇ, ਨਾ ਝੂਠ ਜਾਂ ਮਾਰਿਆ ਬਾਈ ਨਾ ਬਾਰ ਨਾ, ਹਨਾ।
ਓਕੇ, ਚਾਹੀਦਾ ਵੀ ਇਦਾਂ। ਹਾਂ, ਠੀਕ ਹੈ ਜੀ।
ਮਤਲਬ ਜਿੰਨੀ ਗੱਲ ਉਹ ਪੈਂਹਠ ਤੋਂ ਸੱਤਰ ਪੈਸੇ ਟਾਇਰ ਨਾਲ ਦੇ, ਸਾਰਾ tractor original, first owner, ਬਰਨਾਲੇ ਦਾ ਨੰਬਰ ਹੈ।
okay, ਕਿੰਨੇ ਦਾ ਦਵਾਂਗੇ ਆਪਾਂ?
ਇਹ ਆਪਾਂ ਇੱਕੋ ਹੀ ਸੱਤ ਲੱਖ ਦਾ ਟਰੈਕਟਰ ਦੇ ਦਾਂਗੇ ਬਾਈ।
ਹਾਂਜੀ, ਲੈ ਮਿੱਤਰੋ, ਪੂਰੇ ਸੱਤ ਲੱਖ ਦੇ ਮਾਨਤਾਨ ਪਹਿਲਾਂ ਹੀ ਕਰਵਾ ਦਾਂਗੇ ਆਪਾਂ, ਠੀਕ ਆ ਬਈ।
ਹੂੰ ਹਾਂ,
ਤੇ ਬਈ ਜਿਹੜਾ ਪੰਜਾਹ ਦਾ ਸੋਨਾਲੀਕਾ ਖੜਾ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ, ਇਹ ਤਰਨ ਤਾਰਨ ਦਾ ਨੰਬਰ ਆ ਬਾਈ, ਆਪਣੇ ਕੋਲੇ ਆਇਆਗਾ ਕੱਟ ਕੇ।
ਹੂੰ ਜੀ।
ਟਰੈਕਟਰ ਬਾਈ ਓਰੀਜਨਲ ਵਾਂਗੂ ਆ ਸਾਰੇ, ਮੂਹਰਲੇ ਟਾਇਰ ਹਜੇ ਟਰੈਕਟਰ ਦੇ ਨਾਲ ਦੇ ਆ, ਮੂਹਰਲੇ ਟਾਇਰ ਨਾਲ ਦੇ, ਮਗਰਲੇ ਨਵੇਂ ਆ ਬਾਈ ਦੁਬਾਰੇ ਅੱਸੀ ਪੈਸੇ।
ਅੱਛਾ, ਮੂਹਰਲੇ ਟਾਇਰ ਨਾਲ ਦੇ ਨੇ, ਮਗਰਲੇ ਦੁਬਾਰ ਦੇ ਨੇ। ਠੀਕ ਹੈ ਜੀ।
ਹਾਂ, ਟਰੈਕਟਰ ਟਰੈਕਟਰ ਓਰੀਜਨਲ ਆ, ਪੁਰਾਣੇ ਬਾਈ ਮਗਰਿਆਟ ਹਲਕੇ ਫੁਲਕੇ ਪਹਿਲਾਂ ਤਿਆਰ ਨਹੀਂ।
ਕੀ ਰੇਟ ਰਹੂ ਬਈ ਇਹਦਾ? ਓਕੇ,
ਆਪਾਂ ਮਤਲਬ ਭੱਟੀ ਜਿਹੜੀ ਗੱਲ ਵੀਡੀਓ 'ਚ ਕਰਨੀ ਹੈ ਨਾ, ਆਪਾਂ ਦੱਸ ਕੇ ਦੇਣਾ।
ਹਾਂ, ਇਹ ਦੱਸਣਾ ਵੀ ਬਣਦਾ ਬਈ।
ਜੇ ਇੰਨਾ ਇੰਨਾ ਵੀ ਇੰਚ ਵੀ ਰੰਗ ਨਾਲ ਤਿਆਰ ਹੈ ਨਾ, ਜੇ ਇੰਨਾ ਵੀ ਤਿਆਰ ਹੈ ਉਹ ਵੀ ਦੱਸਾਂਗੇ, ਕੋਈ ਗੱਲ ਨਹੀਂ।
ਹਾਂ,
ਐ ਨਹੀਂ ਹੈਗਾ ਬਾਈ ਅਗਲਾ ਸੌ ਦੋ ਸੌ ਕਿਲੋਮੀਟਰ ਤੁਰਿਆ ਆਉਂਦਾ ਯਾਰ, ਆ ਕੇ ਰੰਗੇ ਨਿਕਲੀ ਜਾਂਦੇ ਬਾਈ, ਜਲੂਸ ਨਿਕਲ ਜਾਂਦਾ ਇਹ ਚੀਜ਼ 'ਚ।
ਚਾਹੀਦਾ ਵੀ ਵੀਰੇ, ਬਿਲਕੁਲ। ਲੋਕ ਨਾ ਯਕੀਨ ਕਰਦੇ ਆ, ਵੱਡੀ ਗੱਲ ਆ ਕਿਸੇ ਦਾ ਯਕੀਨ ਤੋੜਨਾ ਆਪਣੀ ਮਤਲਬ ਜਿਵੇਂ ਕਿ ਜ਼ਮੀਰ ਇਜਾਜ਼ਤ ਨਹੀਂ ਦਿੰਦੀ।
ਹਾਂ, ਬਹੁਤ ਔਖਾ ਹੈ ਆ ਬਾਈ, ਪਤਾ ਹੀ ਨਹੀਂ ਪਤਾ ਹੀ ਨਹੀਂ ਬਾਈ ਪੱਟੀ ਕਿਵੇਂ ਬੰਦਾ ਯਾਰ, ਹਨਾ। ਕੋਈ ਮੇਰੀ ਗੱਲ ਸੁਣੋ, ਲੈ ਕੇ ਤਾਂ ਇਹਨੂੰ ਕਿਸਾਨ ਭਰਾ ਹੀ ਜਾਊ, ਹਨਾ ਬਾਈ।
ਹੂੰ, ਬਿਲਕੁਲ ਜੀ।
ਅਗਲਾ ਛੇ ਮਹੀਨਿਆਂ 'ਚ ਯਾਰ ਹੱਡ ਗਾਲ ਲੈਂਦਾ, ਮਸਾਂ ਪੈਸੇ ਇਕੱਠੇ ਹੁੰਦੇ ਹਨਾ।
ਹਾਂ, ਸਹੀ ਗੱਲ ਹੈ ਜੀ।
ਵੀ ਆਪਾਂ ਉਹ ਚੀਜ਼ ਬੰਦੇ ਨਾਲ ਯਾਰ ਜਾ ਕੇ ਬਦਾਣਾ ਵੰਡ ਕੇ ਖੁਸ਼ੀ ਨਾ ਹੋਏ, ਉਹਦਾ ਕੀ ਫਾਇਦਾ।
ਓਏ ਹੋਏ, ਸਹੀ।
ਮਤਲਬ ਮੈਂ ਇਕੱਲਾ ਮੇਰਾ ਟਰੈਕਟਰ ਦਾ ਮੇਰੀ ਨਾਲ ਅਸੀਂ ਚਾਲੀ ਪੰਤਾਲੀ ਕਿੱਲਿਆਂ ਦੀ ਖੇਤੀ ਵੀ ਕਰਦੇ ਹਾਂ। ਹਾਂ, ਇਹ ਤਾਂ ਸਾਈਡ ਬਿਜ਼ਨਸ ਹੈ।
ਖੇਤੀ ਵੀ ਕਰਦੇ ਆ। ਓਕੇ,
ਆਪਾਂ ਖੇਤੀ ਮਣੋ, ਇਹ ਇੱਕ ਟਾਈਮ ਖੜ ਜੇ ਖੜ ਜੇ, ਪਰ ਖੇਤੀ ਨਹੀਂ ਛੱਡਣੀ।
ਠੀਕ ਆ, ਇਹ ਵੀ ਗੱਲ ਸਹੀ ਆ।
ਹਾਂ, ਜਿਹੜੀ ਮੇਨ ਗੱਲ। ਹਾਂ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ, ਐਚ ਆਰ ਨੰਬਰ ਆ, ਇਹ ਮਾਨਸਾ ਨੰਬਰ ਲਵਾ ਕੇ ਦੇਵਾਂਗੇ ਆਪਾਂ।
ਤੇ ਬਈ ਜਿਹੜਾ ਆਹ ਖੜਾ ਮਹਿੰਦਰਾ ਦੋ ਸੌ ਪਝੱਤਰ। ਹਾਂਜੀ, ਅਸਾਂ ਮਾਨਸਾ ਨੰਬਰ ਲਵਾ ਕੇ ਦਵਾਂਗੇ।
ਹਾਂ, ਮੂਹਰਲੇ ਟਾਇਰ ਨਾਲ ਦੇ ਬਾਈ, ਮਗਰਲੇ ਟਾਇਰ ਐਮ ਆਰ ਐਫ ਦੇ ਨਵੇਂ ਆ, ਇਹ ਤਾਂਹੀਓ ਹਜੇ ਐ ਕੰਧਾ ਵਾਲਾ ਜਿਹਾ ਖੜਾ, ਇਹਦੀ ਕਾਪੀ ਆਉਣੀ ਹੈ ਹਜੇ।
ਓਕੇ, ਜਮਾ ਨਵੇਂ ਆ। ਓਕੇ, ਉਦਾਂ ਇਹ ਓਰੀਜਨਲ ਆ ਬਈ ਸਾਰਾ?
ਹਾਂ, ਟਰੈਕਟਰ ਸਾਰਾ ਓਰੀਜਨਲ ਆ ਬਾਈ।
ਓਕੇ, ਕੀ ਕੀ ਡਿਮਾਂਡ ਹੈ ਇਹਦੀ?
ਹਾਂ, ਟਰੈਕਟਰ ਓਰੀਜਨਲ ਹੈ। ਇਹਦੀ ਤਿੰਨ ਲੱਖ ਰੁਪਈਆ ਬਾਈ।
ਤਿੰਨ ਲੱਖ ਰੁਪਈਆ।
ਹਾਂ, ਦੋ ਸੌ ਪਝੱਤਰ ਹੈ, ਟੀ ਯੂ ਵਾਲਾ ਬਾਈ, ਇਹ ਹਾਈ ਟਿਊਬ ਵਾਲਾ।
ਓਕੇ। ਹੂੰ, ਓਕੇ, ਠੀਕ ਹੈ ਜੀ।
ਹਾਂ ਹਾਂਜੀ ਹਾਂ,
ਹਾਈ ਟਰੂ ਹੈ। ਓਕੇ, ਤੇ ਜਿਹੜਾ ਵੀ ਇੱਧਰ ਖੜਾ ਆਹ
ਇਹ ਆ ਗਿਆ ਸੱਤ ਸੌ ਪੈਂਤੀ ਬਾਈ।
ਪੈਂਤੀ ਕਿ ਚੁਤਾਲੀ ਆ?
ਨਹੀਂ, ਟਰੈਕਟਰ ਸੱਤ ਸੌ ਪੈਂਤੀ ਹੈ ਬਾਈ। ਇਹ ਨਾ ਸ਼ੋਅ ਦੇ ਵੀ ਮੋਡੀਫਾਈ ਕਰਾਇਆ ਸੀ, ਉਹ ਫਿਲਮ ਜੀ ਚੜਾਈ ਹੋਈ ਸੀਗੀ, ਚੁਤਾਲੀ ਬਣਾਇਆ ਹੋਇਆ ਸੀ ਕਹਿਣ ਦਾ ਭਾਵ।
ਹਾਂ, ਅੱਛਾ, ਚੁਤਾਲੀ ਬਣਾਇਆ ਹੋਇਆ ਦੇਖੋ।
ਹਾਂ, ਉਹ ਤੋਂ ਆਪਾਂ ਲਾਤੀ ਤਾਂ ਕਰਕੇ ਸਟਿੱਕਰ ਹਜੇ ਲਾਉਣ ਵਾਲੇ ਰਹਿੰਦੇ ਆ।
ਹੂੰ,
ਮੂਹਰਲੇ ਟਾਇਰ ਰੇਡੀਅਲ ਹੈ, ਇਹਦੇ ਵੀ ਬੰਪਰ ਬਾਈ ਘੋੜਾ ਬੰਪਰ ਠੋਸ ਲੱਗਿਆ ਹੋਇਆ, ਐ ਨਹੀਂ ਵੀ ਇਕੱਲੀ ਚਾਦਰ ਜੀ ਹੈ।
ਹਾਂ, ਸਹੀ ਗੱਲ ਹੈ।
ਮਤਲਬ ਜਿੰਨੇ ਵੀ ਬਹੁਤ ਸ਼ੌਂਕੀ ਬੰਦਿਆਂ ਨੇ।
ਤਰ ਉਹ ਦੇਖੋ ਸਿਸਟਮ, ਲਾਈਟਾਂ ਲੂਟਾਂ ਬਹੁਤ ਘੈਂਟ ਲਵਾਈਆਂ ਹੋਈਆਂ ਨੇ।
ਹਾਂ, ਸਾਰਾ ਕੁਝ ਜਿੰਨਾ ਸਮਾਨ ਹੈਗਾ ਬਾਈ ਚੱਲਦਾ ਸਾਰਾ ਏ ਟੂ ਜ਼ੈਡ।
ਹੂੰ, ਉੱਦਾਂ ਇਹ ਕੰਡੀਸ਼ਨ ਦਾ ਓਰੀਜਨਲ ਆ ਬਈ ਸਾਰਾ, ਹਨਾ?
ਹਾਂ, ਟਰੈਕਟਰ ਓਰੀਜਨਲ ਆ ਬਾਈ ਸਾਰਾ।
ਜਿਹੜੇ ਸਟਿੱਕਰ ਆ ਉਹ ਵੀ ਅਗਲੇ ਨੇ ਮੋਡੀਫਿਕੇਸ਼ਨ ਕਰਾਉਣ ਵਾਲੇ ਉਤਾਰੇ ਆ, ਉਤਾਰੇ ਹੋਏ ਆ।
ਠਾ ਹਾਂ, ਉਤਾਰੇ ਹੋਏ ਆ ਬਾਈ। ਹਾਂ, ਅਠਾਨਵੇਂ ਅਠਾਨਵੇਂ ਮਾਡਲ ਆ ਬਾਈ ਇਹ, ਛੋਟੇ ਗੇਅਰ ਵਾਲਾ, ਅੰਦਰ ਪੰਪ ਵਾਲਾ।
ਤਰ ਮੈਂ ਪਿੱਛੋਂ ਇਹਦੀ ਕੰਡੀਸ਼ਨ ਦਿਖਾ ਟਰੈਕਟਰ ਦੀ ਆ ਕੇ। ਓਕੇ, ਅੰਦਰ ਪੰਪ ਵਾਲਾ ਤੇ ਟਿਊਬਾਂ ਦਾ ਸਾਰੇ ਚੈੱਕ ਕਰਵਾ ਦੇਖ।
ਹਾਂ ਹਾਂ
ਅਠਾਨਵੇਂ ਮਾਡਲ ਆ ਬਾਈ, ਹਨਾ?
ਹਾਂ, ਇਹਦੇ ਮਗਰਾੜ ਬਾਈ ਨਵੇਂ ਲੱਗੇ ਹੋਏ ਆ, ਨਵੇਂ ਮਾਡਲ ਵਾਲੇ।
ਤੇ ਓਕੇ, ਠੀਕ ਹੈ ਜੀ।
ਠੀਕ ਹੈ ਜੀ। ਇਹਦੀ ਡਿਮਾਂਡ ਹੈਗੀ ਆ ਬਾਈ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ।
ਇੱਕ ਲੱਖ ਤੇ ਪਚਵੰਜਾ ਹਜ਼ਾਰ।
ਹਾਂ, ਸਾਰਾ ਸਮਾਨ ਆਪਾਂ ਉਵੇਂ ਮੂਹਰਲੇ ਟਾਇਰ ਵੀ ਸੱਤ ਪੰਜਾਹ ਵਾਲੇ ਵੱਡੇ ਪਾਏ ਹੋਏ ਆ ਬੰਦੇ ਨੇ।
ਹੂੰ, ਕੋਈ ਮਾੜਾ ਨਹੀਂ ਯਾਰ ਇੰਨੇ ਦੇ ਵਿੱਚ ਤਾਂ, ਹਨਾ?
ਹਾਂ ਹਾਂਜੀ ਹਾਂ, ਇਹ ਆ ਗਿਆ ਬਾਈ ਨੀਲਾ ਖੜੇ ਮੱਥੇ ਵਾਲਾ, ਇਹ ਦੋ ਹਜ਼ਾਰ ਮਾਡਲ ਆ ਬਾਈ, ਚਿੱਪ ਵਾਲੀ ਆਰ ਸੀ ਇਹਦੀ, ਮੋਗੇ ਦਾ ਨੰਬਰ ਆ ਬਾਈ।
ਤੇ ਬਈ ਜਿਹੜਾ ਆ ਖੜਾ ਖੜੇ ਮੱਥੇ ਵਾਲਾ। ਹੂੰ ਜੀ। ਓਕੇ, ਠੀਕ ਹੈ।
ਇਹ ਟਾਇਰਾਂ ਦੀ ਬਾਈ ਮੂਹਰਲੇ ਨਵਿਆਂ ਵਾਂਗੂ ਹੀ ਹੈਗੀ, ਮਗਰਲੇ ਅੱਧੇ ਟਾਇਰ ਆ ਬਾਈ, ਛੇ ਝਿਰੀ ਆ ਬਾਈ।
ਟਾਇਰਾਂ ਦੀ ਕੰਡੀਸ਼ਨ ਕੀ ਹੋਊ ਜੀ? ਹੂੰ, ਮਗਰ ਲਿਆਂਦੇ ਆ। ਠੀਕ ਹੈ ਜੀ।
ਇੰਜਨ ਗੇਅਰ ਦਾ ਟਰੈਕਟਰ ਸਾਰਾ ਓਰੀਜਨਲ ਆ ਬਾਈ।
ਓਕੇ, ਸੋ ਦਾ ਵੀ ਕੰਡੀਸ਼ਨ ਤਾਂ ਓਰੀਜਨਲ ਹੀ ਹੈ ਨਾ?
ਹਾਂ, ਸਾਰਾ ਜਿੰਨ- ਜਿੰਨਾ ਹੈਗਾ ਬਾਈ, ਜਿੰਨਾ ਕੁ ਮਤਲਬ ਮਾਡਲ ਦੇ ਹਿਸਾਬ ਨਾਲ ਬਾਈ ਟਰੈਕਟਰ ਓਰੀਜਨਲ ਆ, ਰੰਗ ਪੇਂਟ ਕਿਤੋਂ ਨਹੀਂ ਹੈਗਾ।
ਹੂੰ ਓਕੇ,
ਹਾਂ, ਇਹਦੀ ਇਹਦੀ ਡਿਮਾਂਡ ਹੈਗੀ ਆ ਬਾਈ ਦੋ ਲੱਖ ਦਸ ਹਜ਼ਾਰ ਰੁਪਏ।
ਦੋ ਲੱਖ ਤੇ ਦਸ ਹਜ਼ਾਰ। ਇਹ ਮੌਕੇ ਤੇ ਕਿੰਨੇ ਦਾ ਦੇ ਦੋਗੇ ਬਾਈ?
ਦਸ ਹਜ਼ਾਰ ਇਹ ਆਪਾਂ ਦੋ ਲੱਖ ਰੁਪਏ ਦਾ ਛੱਡ ਦਾਂਗੇ ਬਾਈ ਬਸ ਪੂਰਾ।
ਪੂਰਾ? ਓਕੇ, ਲੈ ਮਿੱਤਰੋ, ਦੋ ਹਜ਼ਾਰ, ਹਾਂ, ਚੱਪਲ ਆਰ ਸੀ ਆ।
ਪੰਜਾਬ ਨੰਬਰ ਹੈ, ਚਿੱਪ ਵਾਲੀ ਆਰ ਸੀ। ਹਾਂ,
ਤੇ ਜਿਹੜਾ ਬਵੰਜਾ ਦਸ ਖੜਾ ਬਾਈ?
ਇਹ ਦੋ ਹਜ਼ਾਰ ਬਾਈ ਮਾਡਲ ਆ ਬਾਈ, ਮਾਨਸਾ ਨੰਬਰ ਹੈ।
ਓਕੇ। ਹੂੰ ਨੰਬਰ ਤੁਹਾਡੇ ਕੋਲ ਸਾਰੇ ਲਗਭਗ ਪੰਜਾਬੀ ਨੇ, ਮਾਨਸਾ ਪੀ ਵੀ ਇਕੱਤੀ ਨੇ ਸਾਰੇ।
ਪਹਿਲੀ ਗੱਲ ਤਾਂ ਪੱਟੀ ਮੈਨੂੰ ਬਸ ਬਸ ਪੰਜ ਮਾਨਸਾ ਬਾਈ, ਪੰਜਾਬ ਹੀ ਨਾ ਛੱਡ, ਮਾਨਸਾ ਪੀ ਵੀ ਇਕੱਤੀ ਸਾਰੇ ਬਾਈ।
ਓਕੇ।
ਇਹ ਬਾਈ ਹਜ਼ਾਰ ਕੁ ਘੰਟੇ ਦੇ ਲਗਭਗ ਚੱਲਿਆ, ਬਾਈ ਮਾਡਲ ਹੈ ਤੇ ਇਹ ਤੀਜੇ ਚੌ ਤੀਜੇ ਚੌਥੇ ਮਹੀਨੇ ਦਾ ਨਿਕਲਿਆ ਹੋਇਆ ਬਾਈ।
ਹੂੰ, ਠੀਕ ਆ। ਓਕੇ।
ਮਤਲਬ ਟਰੈਕਟਰ ਇਹਦੇ ਮਤਲਬ ਜਿਹੜਾ ਰਿਮਾਂ 'ਚ ਵੀ ਬਾਈ ਇਹਦੇ ਅਗਲੇ ਨੇ ਵੇਟ ਖੋਲ ਲਏ ਜਿਵੇਂ ਹੈਗੇ, ਆਪਣੇ ਕੋਲੇ ਵੇਟ ਪਏ ਵੀ ਆ ਸੋਨਾਲੀਕਾ ਵਾਲੇ ਓਰੀਜਨਲ, ਆਪਾਂ ਦੇ ਦਿਆਂਗੇ ਦੇ ਦਿਆਂਗੇ, ਲਾ ਦਿਆਂਗੇ, ਕੋਈ ਚੱਕਰ ਨਹੀਂ।
ਹੂੰ, ਅੱਛਾ, ਆਪਾਂ ਲਾ ਕੇ ਦੇ ਦਾਂਗੇ। ਠੀਕ ਆ।
ਬਾਕੀ ਟਰੈਕਟਰ ਦੇ ਜੇ ਸਟਿੱਕਰ ਸਟੁੱਕਰ ਵੀ ਬਾਈ ਕੰਪਨੀ ਦੇ ਉਵੇਂ ਪਏ ਆ, ਜਿਵੇਂ ਸਿਸਟਮ ਜਿਹੜਾ ਸਮਾਨ ਬਾਈ ਆਪਾਂ ਅਗਲੇ ਤੋਂ ਆਇਆ ਨਾ ਲਾਇਆ ਨਾ ਲਾਇਆ ਹਨਾ।
ਹੂੰ, ਸਹੀ ਗੱਲ ਆ।
ਇੱਕ ਗੱਲ ਭੱਟੀ ਹੋਰ ਆ ਬਾਈ, ਆਪਣੇ ਜਿੰਨੇ ਟਰੈਕਟਰ ਆਪਾਂ ਦਿਖਾਵਾਂਗੇ, ਕੋਈ ਬੰਦਾ ਆ ਕੇ ਕੋਈ ਟਾਇਰਾਂ ਤੇ ਜਾਂ ਕੋਈ ਸ਼ੋਅ ਤੇ ਪਾਲਸ਼ ਸਾਬਤ ਕਰਦੇ, ਆਪਾਂ ਉਹ ਵੀ ਦੇਣਦਾਰ।
ਹਾਂਜੀ। ਹੂੰ
ਜਿਵੇਂ ਖੜਾ ਬਾਈ ਪਾਣੀ ਮਾਰ ਕੇ ਟਰੈਕਟਰ ਦੇਵਾਂਗੇ।
ਓਕੇ, ਮਤਲਬ ਜਿਵੇਂ ਕਹਦੀ ਇਹ ਕੁਦਰਤੀ ਹੁਸਨ ਆ ਜਿਹੜਾ ਨਾਲ ਆਇਆ, ਉਹ ਹੁਸਨ ਹੈ, ਹਨਾ?
ਹਾਂ ਹਾਂ, ਜਿਹੜਾ ਹੈਗਾ ਐ ਨਹੀਂ ਹੈਗਾ ਵੀ ਸੁਰਖੀ ਬੰਦੀ ਲਾਵਾਂਗੇ, ਪਤਾ ਜਿੰਨੀ ਗੱਲ ਹੋਊ ਦੱਸ ਕੇ ਦੇਵਾਂਗੇ।
ਹਾਂ, ਓਕੇ ਓਕੇ,
ਟਰੈਕਟਰ ਸਾਰਾ ਓਰੀਜਨਲ ਆ ਬਾਈ, ਠੀਕ ਹੈ।
ਧਰਮੇ ਮਾਰ ਕਰਾਂ ਮਿੱਤਰੋ ਇਹ।
ਹਾਂ, ਸਾਰਾ ਟਰੈਕਟਰ ਓਰੀਜਨਲ ਹੈ, ਕੱਲੀ ਆਪਾਂ ਹੁੱਕ ਇਹਦੇ ਨਵੀਂ ਪਾਈ ਹੈ।
ਹਾਂ, ਹੂੰ,
ਹੁੱਕ ਨਵੀਂ ਪਾਉਣ ਦਾ ਕਾਰਨ ਵੀ ਕੀ ਹੈ ਬਾਈ, ਉਹਨਾਂ ਕੋਲੇ ਟਰਾਲਾ ਸੀਗਾ, ਉਹ ਕਹਿੰਦੇ ਸਾਡੀ ਹੁੱਕ ਚੌੜੀ ਬਣਵਾਈ ਹੋਈ ਸੀ ਬਾਈ, ਤਾਂ ਕਰਕੇ ਆਪਾਂ ਨਵੀਂ ਪਾਈ ਹੈ, ਨਹੀਂ ਟਰੈਕਟਰ ਸਾਰਾ ਜੈਨੂਅਨ ਹੈ।
ਠੀਕ ਹੈ ਜੀ। ਹੂੰ ਓਕੇ ਓਕੇ, ਇਹਦਾ ਕੀ ਕੀ ਰੇਟ ਰਹੂ ਇਹਦਾ?
ਹਜ਼ਾਰ ਘੰਟੇ ਦੇ ਲਗਭਗ ਚੱਲਿਆ। ਇਹਦਾ ਰੇਟ ਹੈਗਾ ਬਾਈ ਸਾਢੇ ਸੱਤ ਲੱਖ ਰੁਪਈਆ।
ਸਾਢੇ ਸੱਤ ਲੱਖ।
ਹੂੰ
ਓਕੇ, ਤੇ ਜਿਹੜਾ ਇੱਧਰ ਖੜਾ ਵੀ ਅੱਠ ਸੌ ਪਚਵੰਜਾ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ, ਤੇਲ ਬ੍ਰੇਕਾਂ ਵਾਲਾ, ਰਿਵਰਸ ਪੀਟੀਓ ਵਾਲਾ।
ਹਾਂਜੀ, ਇਹ ਤਾਂ ਪੀਵੀ ਵੀ ਗਿਆਰਾਂ ਹੀ ਆ, ਹਨਾ?
ਇਹ ਵੀ ਪੀਵੀ ਗਿਆਰਾਂ ਹੈ ਬਾਈ।
ਹੂੰ
ਇਹ ਨਾ ਮੇਰੇ ਆਪਣੇ ਮਾਨਸਾ ਜੀ ਹੈ। ਟਾਇਰ ਮਗਰਲੇ ਬਿਲਕੁਲ ਨਵੇਂ ਹੈ ਤੇ ਮਗਰਲੇ ਅੱਧੇ, ਮੂਹਰਲੇ ਅੱਧੇ ਕੁ ਟਾਇਰ ਆ ਬਾਈ।
ਠੀਕ ਹੈ ਜੀ। ਓਕੇ, ਅੱਧੇ ਕੁ ਟਾਇਰ ਨੇ।
ਹਾਂ, ਇਹਦੀ ਮਗਰਾੜ ਤੇ ਤਿਆਰ ਆ ਬਾਈ ਟਰੈਕਟਰ ਦੇ, ਕ੍ਰੋਸ ਕਾਰ ਇੰਜਨ ਹੈ।
ਹਾਂ, ਇਹ ਤਿਆਰ ਪਹਿਲਾਂ ਹੀ ਹੋਣਗੇ ਫਿਰ ਇਹ ਤਾਂ?
ਹੈ ਬਾਈ, ਨਹੀਂ ਆਪਾਂ ਕਰਾਏ ਆ ਬਾਈ ਹਲਕੇ ਫੁਲਕੇ, ਜਰਜ ਨਹੀਂ ਪੈ ਜਾਂਦੀ ਇਹਨਾਂ ਦੇ ਪੱਟੀ, ਉਹ ਤਕਰੀਬਨ ਸਾਰਿਆਂ ਦੇ ਪੈਂਦੀ ਹੈ।
ਅਸੀਂ ਇਹ ਕਰਵਾਏ ਨੇ। ਹਾਂ ਹਾਂ, ਠੀਕ ਹੈ ਜੀ।
ਮਤਲਬ ਇਹਦੇ ਹਲਕੇ ਫੁਲਕੇ ਮਗਰਿਆੜ ਆਪਾਂ ਤਿਆਰ ਕਰਾਏ ਆ ਬਾਈ।
ਹੁੱਕ ਇਹਦੇ ਨਵੀਂ ਲੱਗੀ ਹੋਈ ਆ।
ਹਾਂ, ਹੁੱਕੇ ਤੇ ਨਵੀਂ ਲੱਗੀ ਪਈ ਬਾਈ।
ਗਿਆਰਾਂ ਮਾਡਲ ਦੱਸਿਆ।
ਗਿਆਰਾਂ ਮਾਡਲ ਹੈ, ਕ੍ਰੋਸ ਕਾਰ ਇੰਜਨ ਹੈ ਬਾਈ।
ਓਕੇ, ਤੇ ਕਿੰਨੇ ਦਾ ਬਣੂ ਬਾਈ ਇਹ?
ਇਹ ਆਪਾਂ ਸਾਢੇ ਤਿੰਨ ਲੱਖ ਰੁਪਏ ਟਰੈਕਟਰ ਦੀ ਡਿਮਾਂਡ ਕਰਦੇ ਆ, ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦੇਂਗੇ ਯਾਰ।
ਸਾਢੇ ਤਿੰਨ ਲੱਖ। ਓਕੇ, ਲੈ ਮਿੱਤਰੋ, ਤੀਹ ਦੀ ਦਵਾ ਦਾਂਗੇ ਜਰਾ ਉਹ ਕੋਈ ਸੱਜਣ ਚਾਹੁੰਦਾ ਫਿਰ।
ਹਾਂ, ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ।
ਤੇ ਬਾਈ ਜਿਹੜਾ ਆਹ ਖੜਾ ਇੱਧਰ? ਹੂੰ
ਇਹ ਵੀ ਰਿਵਰਸ ਪੀਟੀਓ ਜਿਹੜਾ ਸਿੱਧੇ ਹਿੱਸੇ ਵਾਲਾ ਹੈ, ਠੀਕ ਹੈ।
ਬਿਲਕੁਲ।
ਇਹ ਟਰੈਕਟਰ ਦੇ ਇਹਦੇ ਵੀ ਗੱਲੇ ਮਗਰਾੜ ਤਿਆਰ ਆ ਬਾਈ। ਸਵਰਾਜ ਦੇ ਨਾ ਥੋੜੀ ਜਿਹੀ ਗਲਣ ਦੀ ਸ਼ਿਕਾਇਤ ਜ਼ਿਆਦਾ ਆਉਂਦੀ ਆ, ਮਤਲਬ ਆਪਾਂ ਪੱਟੀ ਜਿਹੜੀ ਚੀਜ਼ ਆ ਬਾਈ ਦੱਸ ਕੇ ਦੇਵਾਂਗੇ।
ਓਕੇ, ਇੱਕ ਇੱਕ ਗੱਲ ਹੋਰ ਵੀ ਹੈ ਬਾਈ, ਤੇ ਇੱਥੋਂ ਤੁਸੀਂ ਤਾਂ ਚਲੋ ਮਿਹਨਤ ਕਰ ਲਈ, ਤੁਸੀਂ ਤਾਂ ਤਿਆਰ ਕਰਕੇ ਦੇਤਾ, ਪਰ ਜਿਹੜਾ ਭਰਾ ਲੈ ਜਾਂਦਾ ਉਹ ਮੁੜ ਕੇ ਕਰਵਾ ਨਹੀਂ ਸਕਦਾ, ਹਨਾ?
ਹਾਂਜੀ, ਕਰਵਾ ਨਹੀਂ ਸਕਦਾ। ਨਹੀਂ, ਇਹ ਸਾਰਾ ਕਰਾਂਗੇ ਪੱਟੀ ਜੇ ਮਤਲਬ ਹਜੇ ਟਰੈਕਟਰ ਆਈ ਨਹੀਂ ਗੱਲ, ਜਿਹੜੇ ਕੋਈ ਮਤਲਬ ਜਿੰਨਾ ਸਮਾਨ ਲਾਉਣ ਵਾਲਾ ਰਹਿੰਦਾ ਓਰੀਜਨਲ ਕੰਪਨੀ ਦੇ ਹਿਸਾਬ ਨਾਲ, ਉਹ ਲਾ ਕੇ ਦੇਵਾਂਗੇ ਸਾਰੇ ਡਿੱਪਰ ਡੁੱਪਰ ਚਾਲੂ ਕਰਕੇ, ਠੀਕ ਹੈ।
ਹਾਂ, ਹਾਂਜੀ। ਹੂੰ ਠੀਕ ਹੈ ਜੀ।
ਇਹਦੇ ਟਾਇਰ ਮਗਰਲੇ ਅੱਧੇ ਕੁ ਨੇ ਬਾਈ, ਬਸ ਚਾਰੇ ਟਾਇਰ ਤੁਸੀਂ ਸੱਠ ਕੁ ਪੈਸੇ ਮੰਨੋ ਬਾਈ ਇਹਦੇ।
ਹੂੰ ਸਹੀ ਗੱਲ ਹੈ, ਚਾਰੇ ਟਾਇਰ ਸੱਠ ਕੁ ਪੈਸੇ ਮੰਨੇ ਆ।
ਹਾਂ, ਕ੍ਰੋਸ ਕਾਰ ਇੰਜਨ ਹੈ, ਇਹ ਮਾਨਸਾ ਨੰਬਰ ਹੈ, ਮਾਨਸਾ ਦਾ ਨੰਬਰ ਹੈ।
ਠੀਕ ਹੈ ਜੀ। ਮਾਨਸਾ ਦਾ ਨੰਬਰ ਆ। ਇਹ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਬਾਈ ਨੈਟ ਫਿੱਟ ਬਸ ਆਪਾਂ ਸਵਾ ਤਿੰਨ ਲੱਖ ਰੁਪਏ ਦਾ ਟਰੈਕਟਰ ਦੇ ਦੇ।
ਸਵਾ ਤਿੰਨ ਲੱਖ ਦਾ।
ਹਾਂ,
ਓਕੇ, ਤੇ ਜਿਹੜਾ ਆਹ ਖੜਾ ਅੱਠ ਸੌ ਪਚਵੰਜਾ ਨਵੀਂ ਸੋਚ?
ਇਹ ਨਵੀਂ ਸ਼ੋਲ ਆ ਦੋ ਹਜ਼ਾਰ ਚੌਵੀ ਬਾਈ, ਚੌਵੀ ਮਾਡਲ ਆ।
ਚੌਵੀ ਮਾਡਲ। ਇਹ ਤਾਂ ਯਾਰ ਚੱਲਿਆ ਕਿੰਨਾ ਹੋਊ? ਦੇਖੀ ਚਾਰੇ ਦਾ ਟਾਇਰ ਹੀ ਨਵੇਂ ਨੇ ਇਹਦੇ ਧਰਮੇ,
ਇਹ ਤਾਂ ਚੱਲੇ ਹੀ ਨਹੀਂ ਬਾਈ, ਐ ਹਿਸਾਬ ਲਾ ਲਾ ਵੀ ਆਪਾਂ ਕਾਪੀ ਵੀ ਅਗਲੇ ਸੱਜਣ ਨੂੰ ਬਣਾ ਕੇ ਦੇਵਾਂਗੇ।
ਕੱਲੇ ਬਿੱਲਾਂ ਤੇ ਆ।
ਬਿੱਲ ਵੀ ਨਹੀਂ ਕੱਟੇ ਬਾਈ, ਬਿੱਲ ਵੀ ਨਹੀਂ ਕੱਟੇ, ਕੰਪਨੀ ਦੇ ਸਟਿੱਕਰ ਵੀ ਨਹੀਂ ਲੱਗੇ ਟਰੈਕਟਰ ਦੇ।
ਅੱਛਾ, ਬਿੱਲ ਵੀ ਨਹੀਂ ਕੱਟੇ।
ਹੋਰ ਦੱਸ।
ਲੈ ਵੀ ਫਿਰ ਇਹ ਗੱਲ ਆਪਾਂ ਕਹਿ ਸਕਦੇ ਹਾਂ ਵੀ ਜੇ ਕੋਈ ਏਜੰਸੀ ਵੱਲ ਨੂੰ ਜਾਂਦਾ ਬਸ ਆਹ ਟਰੈਕਟਰ ਦੇਖ ਜਾਓ।
ਹਾਂ ਜਾਂਦਾ। ਇਹ ਕਾਰਨ ਕੀ ਮੈਂ ਬਾਈ, ਇਹ ਹਾਈ ਲੋ ਵਾਲਾ ਟਰੈਕਟਰ ਹੈ।
ਓਕੇ।
ਮਤਲਬ ਕਈ ਵਾਰੀ ਬੰਦਾ ਉਲਝ ਜੇ ਯਾਰ ਵੀ ਆਪਾਂ ਟਰੈਕਟਰ ਬੰਦਾ ਫੋਨ ਕਰੀ ਜਾਵਣਾ ਵੀ ਇਹ ਹਾਈ ਲੋ ਵਾਲਾ ਹੈਗਾ, ਇਹ ਏਜੰਸੀ ਚੋਂ ਰੇਟ ਪਤਾ ਕਰਕੇ ਆ ਜੇ ਅਗਲਾ, ਆਪਾਂ ਪੰਜਾਹ ਹਜ਼ਾਰ ਘੱਟ ਦੇ ਦਾਂਗੇ।
ਹੂੰ ਠੀਕ ਹੈ ਜੀ। ਹੂੰ
ਬਸ ਮੁਕਾ ਕਰ ਗੱਲ ਵੀ ਆਪਾਂ ਸਾਢੇ ਸੱਤ ਲੱਖ ਚ ਵਿੱਚ ਹੀ ਅਗਲੇ ਨੂੰ ਕਾਪੀ ਨਾ ਬਣਾ ਕੇ ਦੇਵਾਂਗੇ।
ਸਾਢੇ ਸੱਤ ਲੱਖ ਦੇ ਵਿੱਚ ਹੀ ਨਵਾਂ ਟਰੈਕਟਰ, ਵਿੱਚ ਹੀ ਅਗਲੇ ਨੂੰ ਕਾਪੀ ਬਣਾ ਕੇ ਦੇ ਦਾਂਗੇ, ਫਸਟ ਓਨਰ ਅਗਲੇ ਨੂੰ ਬਣਾ ਕੇ ਤੋਰਾਂਗੇ।
ਹਾਂ ਕਾਪੀ ਬਣਾ ਕੇ ਦੇਵਾਂਗੇ, ਫਸਟ ਓਨਰ ਬਣਾ ਕੇ ਦੇਵਾਂਗੇ ਬਾਈ।
ਓਕੇ।
ਜਿਵੇਂ ਖੜਾ ਉਵੇਂ ਖੜਾ, ਐਮ ਆਰ ਐਫ ਦੇ ਚਾਰੇ ਟਾਇਰ ਹੈ, ਠੀਕ ਹੈ।
ਹੂੰ
ਸੌ ਸਵਾ ਕੁ ਸੌ ਘੰਟੇ ਦੇ ਲਗਭਗ ਚੱਲਿਆ ਬਾਈ।
ਓਕੇ, ਮਤਲਬ ਕੱਲੇ ਲੱਡੂ ਹੀ ਵੰਡੇ ਹੋਏ ਨੇ, ਗੱਲ ਇਹ ਆ ਵੀ ਲੱਡੂ ਵੰਡੇ ਹੋਏ ਨੇ ਕੱਲੇ, ਹਨਾ।
ਹੂੰ ਲੱਡੂ ਵੰਡੇ ਹੋਏ ਨਿਕਲੇ ਹਨ
ਤੇ ਬਈ ਜਿਹੜਾ ਆਹ ਖੜਾ ਫਿਰ ਇੱਧਰਲਾ,
ਇਹ ਬਾਈ ਉਹ ਆ ਗਏ, ਜਿਵੇਂ ਨਹੀਂ ਕਹਿੰਦੇ ਕਹਿੰਦਾ ਵੀ ਸੋਨਾ ਖੋਟਾ ਹੋ ਜੂ, ਇਹ ਨਹੀਂ ਹੁੰਦਾ।
ਇਹ ਨਹੀਂ ਹੁੰਦਾ, ਸਹੀ ਗੱਲ ਆ।
ਹਾਂ ਇਹ ਦੋ ਹਜ਼ਾਰ ਬਾਈ ਮਾਡਲ ਆ ਬਾਈ, ਤੇ ਪਹਿਲੇ ਦੂਜੇ ਮਹੀਨੇ ਦਾ ਟਰੈਕਟਰ ਹੈ ਬਾਈ।
ਹੂੰ ਓਕੇ,
ਟਰੈਕਟਰ ਸਾਰਾ ਓਰੀਜਨਲ ਹੈ, ਇਹਦੇ ਵੀ ਜੇ ਕੰਪਨੀ ਦਾ ਸਟਿੱਕਰ ਸਟੁੱਕਰ ਲਾਏ ਨਹੀਂ।
ਠੀਕ ਆ।
ਇਹ ਜਿਹੜੇ ਨਵੇਂ ਟਰੈਕਟਰਾਂ 'ਚ ਆਪਾਂ ਦਿਖਾਵਾਂਗੇ ਪੱਟੀ ਬਾਈ, ਇਹਨਾਂ 'ਚੋਂ ਬੰਦਾ ਕੋਈ ਆ ਕੇ ਸਾਬਤ ਕਰਦੇ ਵੀ ਮੀਟਰ ਮੋੜ ਹੈ, ਟਰੈਕਟਰ ਤਿਆਰ ਆ, ਰੰਗਿਆ ਫੰਗਿਆ, ਉਹ ਚੀਜ਼ ਦੀ ਆਪਾਂ ਜ਼ਿੰਮੇਵਾਰੀ ਹੈ।
ਹੂੰ ਹਾਂ ਓਕੇ, ਠੀਕ ਆ।
ਮਾਨਸਾ ਨੰਬਰ ਹੈ, ਫਸਟ ਓਨਰ ਹੈ, ਠੀਕ ਹੈ।
ਓਕੇ।
ਨਾਲ ਦੇ ਟਾਇਰ ਅੱਸੀ ਪੈਸੇ ਟਰੈਕਟਰ ਦੇ, ਠੀਕ ਹੈ।
ਹੂੰ ਹੈਗੀ ਆ ਬਿਲਕੁਲ।
ਮਤਲਬ ਜਿਵੇਂ ਹੋਊ ਬਾਈ ਉਵੇਂ ਗੱਲ ਕੇ ਦੱਸਾਂਗੇ। ਬੰਪਰ ਬਾਈ ਇਹਦੇ ਪੇਂਟ ਜਾਂ ਲਿਆ ਸੀ ਇਕੱਲਾ ਬੰਪਰ ਪੇਂਟ ਆਪਾਂ ਕਰਾ ਕੇ ਦੇਵਾਂਗੇ, ਛਤਰੀ ਛੁਤਰੀ ਨਾਲ ਲੱਗੀ ਹੋਈ ਓਰੀਜਨਲ।
ਠੀਕ ਹੈ ਜੀ।
ਇਹ ਇੱਕੋ ਹੀ ਬਾਈ ਬਸ ਬੰਦਾ, ਇਹਦਾ ਆਪਾਂ ਰੇਟ ਨਹੀਂ ਕਰਨਾ, ਆਪਾਂ ਸਵਾ ਸੱਤ ਲੱਖ ਦਾ ਟਰੈਕਟਰ ਦੇਵਾਂਗੇ, ਬਾਈ ਮਾਡਲ ਹੈ, ਠੀਕ ਹੈ।
ਸਵਾ ਸੱਤ ਲੱਖ ਦਾ। ਠੀਕ ਹੈ। ਲੈ ਮਿੱਤਰੋ, ਬਾਈ ਮਾਡਲ ਸਵਾ ਸੱਤ ਲੱਖ ਦੇ ਵਿੱਚ ਜਮੀ ਨਵਾਂ ਟਰੈਕਟਰ। ਚੱਲਿਆ ਕਿੰਨਾ ਦੱਸਿਆ ਜੀ?
ਚੱਲਿਆ ਹੋਊ ਬਾਈ ਇਹ ਲਗਭਗ
ਆਪਾਂ ਚੈੱਕ ਵੀ ਕਰੀ ਲਈਏ ਫਿਰ, ਹਨਾ।
ਇਹ ਪੰਦਰਾਂ ਸੌ ਘੰਟਾ ਚੱਲਿਆ ਬਾਈ।
ਪੰਦਰਾਂ ਸੌ ਘੰਟਾ ਚੱਲਿਆ ਹੋਇਆ, ਫਸਟ ਪਾਰਟੀ ਦਾ, ਥ੍ਰੀ ਸਪੀਡ ਵਾਲਾ ਨਾ ਬਈ।
ਹੂੰ ਹਾਂ ਬਾਈ ਮਾਡਲ ਬਾਈ।
ਓਕੇ, ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ?
ਇਹ ਵੀ ਥ੍ਰੀ ਸਪੀਡ ਆ ਬਾਈ।
ਹੂੰ
ਇਹ ਟਰੈਕਟਰ ਚੱਲਿਆ ਪੰਜ ਸੌ ਘੰਟਾ, ਪੰਜ ਸੌ ਘੰਟਾ ਚੱਲਿਆ, ਤੇਈ ਦਾ ਪੰਜਵਾਂ ਮਹੀਨਾ, ਦੋ ਹਜ਼ਾਰ ਤੇਈ ਮਾਡਲ ਹੈ, ਪੰਜਵਾਂ ਮਹੀਨਾ ਹੈ।
ਪੰਜ ਸੌ ਘੰਟਾ। ਓਕੇ। ਹੂੰ
ਟਰੈਕਟਰ ਸਾਰਾ ਓਰੀਜਨਲ ਆ ਬਾਈ, ਓਰੀਜਨਲ ਦੀ ਤਾਂ ਆਪਣੀ ਗਰੰਟੀ ਹੋਊ ਪੱਟੀ, ਮਾਨਸਾ ਨੰਬਰ ਹੈ ਵੀ, ਠੀਕ ਹੈ।
ਓਕੇ, ਠੀਕ ਹੈ ਜੀ।
ਮਤਲਬ ਇਹ ਆਪਾਂ ਟਰੈਕਟਰ ਆਪਾਂ ਦੇ ਦਿਆਂਗੇ ਬਸ ਸੱਤ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਯਾਰ,
ਲੈ ਮਿੱਤਰੋ, ਸੱਤ ਲੱਖ ਤੇ ਚਾਲੀ ਹਜ਼ਾਰ ਦੇ ਵਿੱਚ ਦੋ ਹਜ਼ਾਰ ਤੇਈ ਮਾਡਲ, ਪੰਜ ਮਹੀਨੇ ਦਾ ਨਿਕਲਿਆ ਹੋਇਆ।
ਤੇਈ ਮਾਡਲ, ਪੰਜਵੇਂ ਮਹੀਨੇ ਦਾ ਨਿਕਲਿਆ ਬਾਈ।
ਓਕੇ, ਇਹ ਚੱਲਿਆ ਪੰਜ ਸੌ ਘੰਟਾ ਨਾ।
ਹੂੰ ਪੰਜ ਸੌ ਘੰਟਾ ਬਾਈ।
ਓਕੇ, ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ?
ਇਹ ਵੀ ਇਹ ਵੀ ਤੇਈ ਆ ਬਾਈ, ਇਹ ਵੀ ਪੰਜਵੇਂ ਮਹੀਨੇ ਦਾ
ਓਕੇ, ਜਮੀ ਨਵੇਂ ਟਰੈਕਟਰ ਲੱਭ ਲਏ ਹੈ ਧਰਮੇ।
ਬਸ।
ਜੇ ਇਕੱਲੇ ਆਪਾਂ ਭੱਠੇ ਦੀ ਦਿਖਾ ਦਿੰਦੇ, ਵੈਸੇ ਸਾਰੇ ਹੀ ਸੇਮ ਨੇ ਹਨਾ, ਜਮੀ ਨਹੀਂ ਸੇਕਾ ਪਿਆ ਹੋਇਆ। ਲੈ
ਇਹਦਾ ਆਪਾਂ ਬੰਪਰ ਰੰਗ ਕਰਾ ਕੇ ਦੇਵਾਂਗੇ। ਬੰਪਰ ਕੋਈ ਸੱਜਣ ਨੂੰ ਆਪਾਂ ਟਰੈਕਟਰ ਵੇਚਿਆ ਸੀ ਬਾਈ ਮਾਡਲ, ਉਹ ਉਹਦੇ ਨਾਲ ਬਦਲ ਕੇ ਲੈ ਕਹਿੰਦਾ ਮੈਨੂੰ ਨਵਾਂ ਬੰਪਰ ਦੇ ਬਾਈ, ਮੈਂ ਹਾਰ ਵਾਲਾ ਲੈ ਜਾਣਾ।
ਓਕੇ। ਹੂੰ ਅੱਛਾ, ਓਕੇ ਓਕੇ।
ਇਹ ਟਰੈਕਟਰ ਦਾ ਆਪਾਂ ਬੰਪਰ ਬਦਲ ਕੇ ਨਵਾਂ ਲਾ ਕੇ ਦੇਵਾਂਗੇ।
ਹਾਂ, ਬਸ ਇਕੱਲਾ ਬੰਪਰ ਤੇ ਰੰਗ ਵੱਜ ਗਿਆ, ਟਰੈਕਟਰ ਨਵਾਂ ਹੀ ਹੈ ਹਨਾ।
ਹਾਂ ਟਰੈਕਟਰ ਜਮਾ ਨਵਾਂ ਬਾਈ। ਹਾਂ ਇਹ ਵੀ ਪੰਜਵੇਂ ਮਹੀਨੇ ਦਾ ਬਾਈ।
ਓਕੇ,
ਇਹ ਆਪਾਂ ਟਰੈਕਟਰ ਦੇਵਾਂਗੇ ਬਾਈ ਸਾਢੇ ਸੱਤ ਲੱਖ ਰੁਪਏ ਦਾ, ਜੈਸ ਨੋ।
ਸਾਢੇ ਸੱਤ ਲੱਖ ਦਾ।
ਹਾਂ ਇਹ ਸੋਲਾਂ ਵਾਲਾ ਬਾਈ, ਸੋਲਾਂ ਦੇ ਟਾਇਰ ਵਾਲਾ।
ਇਹ ਕਿੰਨੇ ਦੇ ਟਾਇਰਾਂ 'ਚ ਆ? ਸੋਲਾਂ ਦੇ ਟਾਇਰਾਂ 'ਚ। ਓਕੇ ਓਕੇ, ਉਹ ਦੂਸਰਾ ਪਹਿਲਾਂ ਚੌਦਾਂ ਦੇ ਟਾਇਰਾਂ ਵਾਲਾ ਸੀ ਨਾ?
ਹੂੰ ਨਹੀਂ ਉਹ ਵੀ ਸੋਲਾਂ ਦੇ ਬਾਈ, ਟਰੈਕਟਰ ਸਾਰੀ ਸੋਲਾਂ ਦੇ ਆ।
ਅੱਛਾ, ਉਹ ਵੀ ਸੋਲਾਂ 'ਚ ਹੀ ਸੀ। ਓਕੇ ਓਕੇ, ਮੈਂ ਉਹਦੇ ਕਿੰਨੇ ਧਿਆਨ ਨਹੀਂ ਦਿੱਤਾ।
ਹਾਂ ਇਹ ਤੇ ਹੂੰ
ਸਰ ਮੈਂ ਪਿੱਛੋਂ ਦਿਖਾ ਇਹਦੀ ਕੰਡੀਸ਼ਨ ਆ ਕੇ ਦੇਖ। ਟਰੈਕਟਰ ਕੱਲੇ ਅੱਗੇੋਂ ਚੰਗੇ ਨਹੀਂ, ਟਰੈਕਟਰ ਪਿੱਛੋਂ ਵੀ ਬਹੁਤ ਜ਼ਿਆਦਾ ਚੰਗੇ ਆ।
ਨਹੀਂ ਨਹੀਂ ਸਾਰੇ ਬਾਈ ਜਿਵੇਂ ਹੈਗਾ ਉਵੇਂ ਸਮਾਨ, ਐ ਨਹੀਂ ਹੈਗਾ ਕੋਈ ਚੀਜ਼ਾਂ।
ਹੂੰ
ਦੇਖ ਜਿਵੇਂ ਅਗਲੇ ਨੇ ਬਾਈ ਡੈਕ ਵਾਲੀ ਸਮਾਨ ਖੋਲਿਆ ਸੀ, ਉਵੇਂ ਹੀ ਪਿਆ ਰੀਜਨਲ।
ਹੂੰ ਬਿਲਕੁਲ।
ਨਹੀਂ ਆਦਤ ਹੁੰਦੀ ਨਾ, ਅਗਲਾ ਬਾਈ ਰੰਗ ਫੰਗ ਮਾਰਦਾ।
ਹਾਂ,
ਪਹਿਲੀ ਗੱਲ ਤਾਂ ਬਾਈ ਮੇਰੇ ਕੋਲੇ ਆਊਗਾ ਟਰੈਕਟਰ ਤਾਂ ਆਪਣੇ ਕੋਲੇ ਜੈਨੂਅਨ ਵਾਂਗੂ ਹੀ ਆਊਗਾ ਪੱਟੀ ਬਾਈ, ਠੀਕ ਹੈ।
ਠੀਕ ਹੈ ਜੀ। ਓਕੇ ਓਕੇ।
ਮਤਲਬ ਜਿਹੜੇ ਕੋਈ ਹੋਊਗਾ, ਕੋਈ ਜਿੰਨਾ ਪੇਂਟ ਹੋਊ ਬਾਈ ਮੈਂ ਦੱਸ ਕੇ ਦੂੰ ਅਗਲੇ ਨਾਲ ਫੋਨ ਤੇ ਜਿੰਨੀ ਗੱਲ ਹੋਊ।
ਹਾਂਜੀ, ਦੱਸ ਕੇ ਦੇਵਾਂਗੇ। ਹੂੰ
ਇੱਕ ਗੱਲ ਹੋਰ ਵੀ ਖਾਸੀਅਤ ਮੇਰੀ ਪਹਿਲਾਂ ਤੋਂ ਸ਼ੁਰੂ ਤੋਂ ਰਹੀ ਹੈ ਵੀ ਆਪਾਂ ਨਾ ਬਾਈ, ਮੈਂ ਵਪਾਰ ਨਹੀਂ ਕਰਦਾ, ਮੈਂ ਬਿਜ਼ਨਸ ਕਰਦਾ ਸ਼ੌਂਕ ਦਾ, ਆਪਦੀ ਖੇਤੀ ਵੀ ਕਰਦਾ।
ਹਾਂਜੀ, ਬਿਲਕੁਲ ਜੀ। ਹੂੰ
ਮਤਲਬ ਜਿੰਨੀ ਅਗਲੇ ਨਾਲ ਫੋਨ ਤੇ ਗੱਲ ਹੋਊਗੀ ਉਨੀ ਦੱਸ ਕੇ ਦੇਵਾਂਗੇ, ਵੀ ਜਦੋਂ ਉੱਥੇ ਤੁਰੂਗਾ ਅਗਲੇ ਨੂੰ ਉਨੀ ਦੱਸੂ ਆ ਕੇ ਇੱਕ ਹੀ ਨਿਕਲੂ।
ਹਾਂਜੀ, ਓਕੇ। ਹੂੰ ਇੱਕ ਹੀ ਨਿਕਲੂ, ਚਾਹੀਦਾ ਵੀ ਇਦਾਂ ਹੀ ਆ।
ਨਹੀਂ ਵਿੱਚ ਨਹੀਂ ਵਿੱਚ ਆਦਤ ਹੁੰਦੀ ਹੈ ਬਾਈ, ਠੀਕ ਹੈ।
ਬਿਲਕੁਲ ਜੀ। ਹੂੰ
ਬਾਕੀ ਕੋਈ ਆ ਕੇ ਬੰਦਾ ਘਰੇ ਯਾਰ ਮੇਰੇ ਘਰੋਂ ਆ ਕੇ ਕੋਈ ਪਾਲਸ਼ ਦੀ ਸ਼ੀਸ਼ੀ ਵੀ ਸਾਬਤ ਕਰ ਦੇ, ਉਹ ਆਪਾਂ ਦੇਣਦਾਰ ਹੋਵਾਂਗੇ, ਠੀਕ ਹੈ।
ਓਕੇ, ਠੀਕ ਆ,
ਹਲ ਕੱਲੇ ਪਾਣੀ ਮਾਰ ਕੇ ਟਰੈਕਟਰ ਉਵੇਂ ਖੜੇ ਆ ਬਾਈ, ਜਿੰਨੀ ਗੱਲ ਉਹ ਦੱਸ ਕੇ ਦੂੰ ਧਰਮੇ।
ਠੀਕ ਆ, ਬਿਲਕੁਲ ਜੀ।
ਨਹੀਂ ਨਾ ਵਿੱਚ ਐ ਚੜ ਜਾਂਦੀਆਂ ਗੋਡੇ ਗੋਡੇ ਪਾਲਸ਼ਾਂ, ਹਨਾ ਵੀ।
ਹੂੰ ਚੜ੍ਹਦੀ ਆ ਬਾਈ।
ਆਪਾਂ ਤਾਂ ਮਤਲਬ ਸ਼ੌਂਕ ਦਾ ਵਪਾਰ ਕਰਦੇ ਆ ਬਾਈ, ਨਾਲ ਆਪਦੀ ਖੇਤੀ ਵੀ ਕਰਦੇ ਆ, ਹਨਾ।
ਓਕੇ, ਬਿਲਕੁਲ। ਤੇ।